ਸੋਹਣੀ ਮਹੀਵਾਲ ਚਨਾਗ ਦੇ ਪਾਣੀਆਂ ਨੇ ਜਿਨ੍ਹਾਂ ਮੁਹੱਬਤੀ ਰੂਹਾਂ ਨੂੰ ਜਨਮ ਦਿੱਤਾ ਹੈ ਉਹਨਾਂ ਵਿੱਚ ਸੋਹਣੀ ਇੱਕ ਅਜਿਹਾ ਅਮਰਨਾ ਹੈ ਜਿਸਨੇ ਪੰਜਾਬੀਆਂ ਦੇ ਮਨਾਂ ਤੇ ਅਮਿੱਟ ਛਾਪ ਛੱਡੀ ਹੈ ਸਦੀਆਂ ਬੀਤਣ ਬਾਅਦ ਵੀ ਲੋਕ ਉਸ ਦੀਆਂ ਬਾਤਾਂ ਬੜੇ ਚਾਵਾਂ ਨਾਲ ਪਾਉਂਦੇ ਹਨ ਬਾਤ ਸਦੀਆਂ ਪੁਰਾਣੀ ਹੈ ਬਲਖ ਬੁਖਾਰੇ ਦੇ ਸੌਦਾਗਾਰ ਅਲੀ ਬੇਗ ਦਾ ਨੌਜਵਾਨ ਪੁੱਤਰ ਇੱਜ਼ਤ ਬੇਗ ਜੋ ਕਿ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਭਾਂਡਿਆਂ ਦਾ ਵਪਾਰ ਕਰਨ ਲਈ ਆਇਆ ਇੱਕ ਦਿਨ ਉਹ ਆਪਣੇ ਨੌਕਰ ਨਾਲ ਗੁਜਰਾਤ ਦੀਆਂ ਹਟੀਆਂ ਵੇਖਦਾ ਵੇਖਦਾ ਤੁਲੇ ਦੀ ਭਾਂਡਿਆਂ ਦੀ ਦੁਕਾਨ ਤੇ ਪੁੱਜ ਗਿਆ ਦੁਕਾਨ ਤੇ ਭਾਂਡੇ ਖਰੀਦਣ ਵਾਲਿਆਂ ਦੀ ਬੜੀ ਭੀੜ ਸੀ ਦੁਕਾਨ ਵਿੱਚ ਕੂਜੇ ਬਾਦੀਏ ਸੁਰਾਹੀਆਂ ਕੜੇ ਮਟਕੇ ਆਦਿ ਸਲੀਕੇ ਨਾਲ ਟਿਕਾਏ ਹੋਏ ਸਨ ਜਿਵੇਂ ਕਿਸੇ ਚਿੱਤਰਕਾਰ ਨੇ ਆਪਣੇ ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਵੇ ਇਜਤ ਬੇਗ ਬਾਹਰ ਖੜ੍ਹਾ ਸਜਿਲੀ ਦੁਕਾਨ ਵੱਲ ਪਰਸੰਸਾ ਪਰੀਆਂ ਤੱਕ ਕਣੀਆਂ ਨਾਲ ਤੱਕਦਾ ਰਿਹਾ ਗਾਹਕਾਂ ਦੀ ਕੁਝ ਭੀੜ ਕਟੀ ਤੋਲੇ ਦੀ ਨਿਗਾ ਨੌਜਵਾਨ ਸੌਦਾਗਰ ਤੇ ਜਾ ਪਈ ਹੁਕਮ ਕਰੋ ਸਭ ਕੁਝ ਹਾਜ਼ਰ ਹੈ ਜਲ ਪਾਣੀ ਦੀ ਆਗਿਆ ਦਿਓ ਤੋਲੇ ਨੇ ਨੌਜਵਾਨ ਸੌਦਾਗਰ ਅੱਗੇ ਦੋਨੋਂ ਹੱਥ ਜੋੜੇ ਅਤੇ ਕਾਹੀ ਦਾ ਬੜਿਆ ਰੰਗਲਾ ਮੂੜਾ ਅੱਗੇ ਵਧਾ ਦਿੱਤਾ ਜਲ ਪਾਣੀ ਲਈ ਮਿਹਰਬਾਨੀ ਸਾਨੂੰ ਕੁਝ ਭਾਂਡਿਆਂ ਦੀ ਲੋੜ ਹੈ ਅਸੀਂ ਆਪਣੇ ਦੇਸ਼ ਨੂੰ ਤੁਹਾਡੇ ਦੇਸ਼ ਦੀ ਸੁਗਾਤ ਲਿਜਾਣਾ ਚਾਹੁੰਦੇ ਹਾਂ ਕੁਝ ਨਮੂਨੇ ਵਿਖਾਓ ਮੂੜੇ ਤੇ ਬੈਠਦਿਆਂ ਇੱਜ਼ਤ ਬੇਗ ਨੇ ਉੱਤਰ ਦਿੱਤਾ ਤੁਲਾ ਕੁਮਯਾਰ ਦੁਕਾਨ ਅੰਦਰੋਂ ਭਾਂਡੇ ਲੈਣ ਲਈ ਚਲਿਆ ਗਿਆ ਇਜ਼ਤ ਬੇਗ ਸੋਚ ਰਹਾ ਸੀ ਕਿ ਉਹ ਖੂਬਸੂਰਤ ਭਾਂਡਿਆਂ ਦੇ ਰਚਾਨਹਾਰੇ ਦੀ ਸਿਫਤ ਕਰੇ ਤਾਂ ਕਿਵੇਂ ਕਰੇ ਤੁਲਾ ਅੰਦਰੋਂ ਕਈ ਨਮੂਨੇ ਲੈ ਆਇਆ ਨਮੂਨੇ ਕੀ ਸੰ ਕਿਸੇ ਕਰਾਮਤੀ ਹੱਥਾਂ ਦਾ ਕਮਾਲ ਸਨ ਤੱਕਿਆ ਭੁਖ ਲੈਂਦੀ ਸੀ ਇਹ ਬਹੁਤ ਸੁੰਦਰ ਹਨ ਅਤੀ ਸੁੰਦਰ ਕੋਈ ਕਦਰਦਾਨ ਦਿਲ ਹੀ ਇਹਨਾਂ ਦਾ ਮੁੱਲ ਤਾਰ ਸਕਦਾ ਹੈ ਤੁਸੀਂ ਐਡੇ ਮਨਮੋਹਣੇ ਭਾਂਡੇ ਕਿਵੇਂ ਬਣਾ ਲੈਂਦੇ ਹੋ ਇੱਜ਼ਤ ਬੇਗ ਦੀ ਹਰ ਪਰਸਨਸਾ ਪਰ ਇੱਥੇ ਤੱਕ ਕਣੀਆਂ ਜਾਣਕਾਰੀ ਲੋੜਦੀਆਂ ਹੰਸਨ ਪਰ ਸੰਸਾ ਦੇ ਸ਼ਬਦ ਸੁਣ ਕੇ ਤੁੱਲੇ ਦੀਆਂ ਅੱਖਾਂ ਚਮਕ ਉਠੀਆਂ ਉਹ ਇੱਜ਼ਤ ਬੇਗ ਨੂੰ ਆਪਣੇ ਅੰਦਰ ਬਾਹਰ ਲੈ ਗਿਆ ਜਿੱਥੇ ਭਾਂਡੇ ਬਣ ਰਹੇ ਸਨ ਚੱਕ ਬੜੀ ਤੇਜ਼ੀ ਨਾਲ ਘੁੰਮ ਰਹਾ ਸੀ ਤੇ ਤੁੱਲੇ ਦੀ ਮੋਟਿਆਰਤੀ ਆਪਣੀਆਂ ਕੋਮਲ ਉਂਗਲਾਂ ਨਾਲ ਗੁੰਨੀ ਹੋਈ ਮਿੱਟੀ ਨੂੰ ਜਾਦੂ ਭਰੀਆਂ ਛੂਹਾਂ ਦੇ ਰਹੀ ਸੀ ਇਹ ਹੈ ਮੇਰੀ ਤੀ ਸੋਹਣੀ ਇਹ ਸਾਰੇ ਭਾਂਡੇ ਇਸੇ ਦੇ ਬਣਾਏ ਹੋਏ ਹਨ ਤੁੱਲੇ ਨੇ ਆਪਣੀ ਧੀ ਵੱਲ ਇਸ਼ਾਰਾ ਕੀਤਾ ਕੁੰਡਾ ਚੱਕ ਹੌਲੀ ਹੋ ਗਿਆ ਮੋਟਿਆਰ ਚੱਕ ਉਤੇ ਜਨਮ ਲੈ ਰਹੇ ਸ਼ਾਕਾਰ ਵਿੱਚ ਮਗਨ ਸੀ ਉਸ ਜ਼ਰਾ ਕੋ ਪਿੱਛੇ ਮੁੜ ਕੇ ਤੱਕਿਆ ਕਾਲੀਆਂ ਘਟਾਵਾਂ ਪਿਛੋਂ ਚੰਦ ਦੀ ਪਿਆਰੀ ਟੁਕੜੀ ਟਹਿਕ ਪਈ ਇਜ਼ਤ ਬੇਗਨੇ ਟੁੱਪ ਵਿੱਚ ਸੁਕਾਏ ਜਾ ਰਹੇ ਭਾਂਡੇ ਤੱਕੇ ਅਤੇ ਆਵੇ ਵਿੱਚ ਪਕਾਏ ਜਾ ਰਹੇ ਭਾਂਡਿਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਿੰਨੀ ਦੇਰੋਂ ਇਸ ਬਾੜੇ ਵਿੱਚ ਰਹਾ ਸੋਹਣੀ ਦੀ ਪਿਆਰੀ ਸੂਰਤ ਉਹਨੂੰ ਨਜ਼ਰ ਆਂਦੀ ਰਹੀ ਸੀ ਉਸ ਨੂੰ ਭਾਂਡਿਆਂ ਦੀ ਖੂਬਸੂਰਤੀ ਦਾ ਪੇਚ ਸਮਝ ਪੈ ਗਿਆ ਸੋਹਣੀ ਦਾ ਆਪਣਾ ਰੂਪ ਹੀ ਤਾਂ ਇਹਨਾਂ ਭਾਂਡਿਆਂ ਵਿੱਚ ਸਮਾਇਆ ਹੋਇਆ ਹੈ ਜਿਸ ਕਰਕੇ ਉਹ ਐਨੇ ਖੂਬਸੂਰਤ ਲੱਗਦੇ ਨੇ ਇਜ਼ਤ ਬੇਗ ਨੇ ਬਹੁਤ سارے ਭਾਂਡੇ ਖਰੀਦ ਲਏ ਜੋ ਮੁੱਲ ਤੁੱਲੇ ਨੇ ਮੰਗਿਆ ਉਹਨੇ ਧਾਰ ਦਿੱਤਾ ਤੁੱਲੇ ਦੀ ਦੁਕਾਨ ਵਿੱਚੋਂ ਨਿਕਲਦਿਆਂ ਇਜ਼ਤ ਬੇਗ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਮੰਦਰ ਦੀ ਜ਼ਿਆਰਤ ਕਰਕੇ ਆ ਰਿਹਾ ਹੋਵੇ ਹੌਂ ਤੁੱਲੇ ਦੀ ਹੁਸ਼ਨਾੰਤੀ ਸੋਹਣੀ ਇਜ਼ਤ ਬੇਗ ਦੇ ਖਿਆਲਾਂ ਪੇਛਾ ਚੁੱਕੀ ਸੀ ਇਸਿਤ ਬੇਗਨੇ ਕੁਬਸੂਰਤ ਭਾਂਡੇ ਆਪਣੇ ਤੰਬੂ ਵਿੱਚ ਸਜਾ ਦਿੱਤੇ ਜਿਸ ਭਾਂਡੇ ਵੱਲੋਂ ਤੱਕਦਾ ਚੰਨ ਨਾਲੋਂ ਪਿਆਰੀ ਸੂਰਤ ਉਹਨੂੰ ਨਜ਼ਰ ਆਈ ਹਰ ਪਾਸੇ ਸੋਹਣੀ ਜਿਹਦਰ ਵੀ ਤੱਕਦਾ ਮੁਸਕਰਾਉਂਦੀ ਸੋਹਣੀ ਵਿਖਾਈ ਦਿੰਦੀ ساری ਰਾਤ ਉਹ ਸੋਹਣੀ ਦੇ ਖਿਆਲਾਂ ਵਿੱਚ ਖੋਇਆ ਰਿਹਾ ਇੱਕ ਪਲ ਲਈ ਵੀ ਉਹਨੂੰ نیند ਨਾ ਆਈ ਪੈਸੇ ਦਾ ਵਣਜ ਕਰਨ ਆਇਆ ਸੌਦਾਗਰ ਈਸ਼ਕ ਦਾ ਵਣਜ ਕਰਨ ਲਈ ਉਹ ਤਾਵਲਾ ਹੋ ਉਠਿਆ ਉਹਨੇ ਆਪਣਾ ਨੌਕਰ ਆਪਣੇ ਦੇਸ਼ਪਰਤਾ ਦਿੱਤਾ ਤੇ ਆਪ ਗੁਜਰਾਤ ਵਿੱਚਲੀ ਭਾਂਡਿਆਂ ਦੀ ਹੱੱਟੀ ਪਾ ਲਈ ਉਹ ਭਾਂਡੇ ਖਰੀਦਣ ਦੇ ਪੱਜ ਹਰ ਰੋਜ਼ ਸੋਹਣੀ ਦਾ ਪਿਆਰਾ ਮੁਖੜਾ ਤੱਕਣ ਆਉਂਦਾ। ਭਾਂਡਿਆਂ ਦਾ ਵਪਾਰੀ ਉਹ ਕਿਦਰੋਂ ਸੀ? ਉਹ ਤਾਂ ਲੈਣਾ ਦਾ ਬੰਗਾਰਾ ਸੀ, ਖੋਸਨ ਦੀ ਹੱਟੀ ਦਾ ਸੌਦਾ ਖਰੀਦਣ ਵਾਲਾ। ਦੁਕਾਨ ਵਿੱਚ ਘਾਟੇ ਤੇ ਕਾਟਾ ਪੈਂਦਾ ਗਿਆ। ਇੱਕ ਵਾਰੇ ਵਿਛਰੀ ਉਹਨੇ ਆਪਣੀ ਸਾਰੀ ਪੂੰਜੀ ਮੁਕਾ ਦਿੱਤੀ। ਤੁੱਲੇ ਦਾ ਸੈਂਕੜੇ ਰੁਪਏ ਦਾ ਕਰਜ਼ਾ ਉਹਦੇ ਸਿਰ ਹੋ ਗਿਆ। ਹਾਲਤ ਇਥੋਂ ਤੱਕ ਪੁੱਜ ਗਈ ਕਿ ਉਹ ਰੋਟੀ ਤੋਂ ਵੀ ਆਤੁਰ ਹੋ ਗਿਆ। ਅਜੇ ਤੀਕਰ ਇੱਜ਼ਤ ਬੇਗ ਨੇ ਸੋਹਣੀ ਨਾਲ ਦੋ ਪਿਆਰ ਭਰੀਆਂ ਗੱਲੀਆਂ ਨਹੀਂ ਸੁਣ ਕੀਤੀਆਂ ਸੋਹਣੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੁਸਕਰਾਇਆ ਤੱਕ ਨਹੀਂ ਸੀ ਹਾਰ ਕੇ ਇੱਜ਼ਤ ਬੇਗ ਨੇ ਤੁੱਲੇ ਦੇ ਪੈਰ ਜਾ ਫੜੇ ਮਾਪਿਆਂ ਮੈਨੂੰ ਬਚਾ ਲੈ ਮੇਰੇ ਪਾਸ ਫੁੱਟੀ ਕੋੜੀ ਵੀ ਨਹੀਂ ਜੀ ਦੇ ਨਾਲ ਤੇਰਾ ਕਰਜ਼ਾ ਮੋੜ ਸਕਾਂ ਇਸ ਪ੍ਰਦੇਸ਼ ਵਿੱਚ ਮੇਰਾ ਕੋਈ ਨਹੀਂ ਕੇ ਨੇਕ ਦਿਲ ਬੰਦੇ ਮੇਰੇ ਤੇ ਤਰਸ ਕਰ ਮੈਨੂੰ ਆਪਣੇ ਕੋਲ ਨੌਕਰ ਰੱਖ ਲੈ ਮੈਂ ਸਿਰਫ ਦੋ ਟੁਕੜੇ ਰੋਟੀ ਦੇ ਖਾ ਕੇ ਗੁਜ਼ਾਰਾ ਕਰ ਲਵਾਂਗਾ ਮੇਰੀ ਨੌਕਰੀ ਵਿੱਚੋਂ ਆਪਣਾ ਕਰਜ਼ਾ ਕੱਟ ਲੈਣਾ ਇੱਜ਼ਤ ਬੇਗ ਨੇ ਲੈਣ ਹੀਆਂ ਕੱਢਿਆ ਆਖਿਆ ਉਹਦੇ ਨੈਣ ਪਰ ਆਏ ਤੁੱਲੇ ਸੋਚੀ ਪੈ ਗਿਆ ਕੁਝ ਛਿਰ ਸੋਚ ਕੇ ਤੁੱਲੇ ਨੇ ਹੰਗਾਰਾ ਫੜਿਆ ਬੇਟਾ ਕਾਬਰਨ ਦੀ ਲੋੜ ਨਹੀਂ ਵਣ ਜਾਨ ਵਿੱਚ ਕਾਟੇ ਵਾਦੇ ਵਣ ਜਾਨ ਵਿੱਚ ਕਾਟੇ ਵਾਦੇ ਬੜੇ ਹੀ ਹੋਏ ਨੇ ਏ ਮੈਂ ਜਾਣਦਾਨ ਕਿ ਤੂੰ ਪਰਦੇਸੀ ਏ ਤੇਰਾ ਇੱਥੇ ਕੋਈ ਮਦਦਗਾਰ ਨਹੀਂ ਤੂੰ ਮੇਰੇ ਕੋਲ ਨੌਕਰ ਰਹਿਣ ਦਾ ਸਵਾਲ ਪਾਇਆ ਏ ਮੈਂ ਸਵਾਲੀ ਕਦੇ ਦਰੂ ਮੋੜਿਆ ਨਹੀਂ ਮੈਂ ਤੈਨੂੰ ਆਪਣੇ ਕੋਲ ਨੌਕਰ ਰੱਖਣ ਲਈ ਤਿਆਰ ਹਾਂ ਪਰ ਇੱਕ ਸ਼ਰਤ ਏ ਹਾਂ ਦੱਸ ਬਾਬਾ ਇੱਜ਼ਤ ਬੇ ਕਾਹਲੀ ਨਾਲ ਬੋਲਿਆ ਉਸ ਨੂੰ ਆਸ ਦਾ ਟਹਿਕਾਨਾ ਜਗਮਗਾਂਦੇ ਵਿਖਾਈ ਦੇ ਰਿਹਾ ਸੀ ਤੈਨੂੰ ਮਜਿਆਚਾਰਨ ਤੇ ਨੌਕਰ ਰਹਿਣਾ ਪਵੇਗਾ ਸੋਚ ਲੈ ਉੱਲ ਨੇ ਗੰਭੀਰਤਾਪੂਰਵਕ ਆਖਿਆ ਮੈਨੂੰ ਮਨਜ਼ੂਰ ਹੈ ਮੈਂ ਖਿੜੇ ਮੱਥੇ ਨੌਕਰੀ ਕਰਾਂਗਾ ਇੱਜ਼ਤ ਬੇਗ ਲਈ ਜਿਵੇਂ ਸਵਰਗ ਦੀ ਖਿੜਕੀ ਖੋਲ ਦੇਈ ਹੋਵੇ ਆਪਣੇ ਪਿਆਰੇ ਨਾਲ ਨੇੜਤਾ ਪ੍ਰਾਪਤ ਕਰਨ ਦੀ ਸਦਰ ਉਹਨੂੰ ਹੁਣ ਪੂਰੀ ਹੁੰਦੀ ਜਾਪਦੀ ਸੀ ਇੱਜ਼ਤ ਬੇਗ ਮੂੰਹ ਚਾਖਰੇ ਹੀ ਮੱਜਾ ਖੋਲਦਾ ਆਪਣੇ ਸਾਥੀਆਂ ਸਮੇਤ ਚਨਾਰ ਦੇ ਬੇਲੇ ਵਿੱਚ ਪੁੰਜ ਜਾਂਦਾ ਇੱਜ਼ਤ ਬੇਗ ਤੋਂ ਉਹ ਹੁਣ ਵਹੀਵਾਲ ਬਣ ਚੁੱਕਾ ਸੀ ਉਹਨੂੰ ਇਸੇ ਨਾਲ ਸੱਦੇ ਸਾਲ ਕੋਈ ਡੇਢ ਬੜਾ ਇਸੇ ਤਰ੍ਹਾਂ ਲੰਘ ਗਿਆ ਸੋਹਣੀ ਦੀ ਰਾਂਗਲੀ ਨਿਹਾਰ ਉਹਨੂੰ ਜ਼ਿੰਦਗੀ ਜੀਣ ਦਾ ਲਾਰਾ ਦੇਈ ਜਾ ਰਹੀ ਸੀ ਉਹ ਕਲਪਨਾ ਵਿਚਰੀ ਕਈ ਵਾਰ ਸੋਹਣੀ ਨਾਲ ਸ਼ਹਿਦ ਭਰੀਆਂ ਗੱਲਾਂ ਕਰਦਾ ਰੁੱਸਦਾ ਹੱਸਦਾ ਅਤੇ ਮਨਮਨਾਈ ਕਰਦਾ ਪਰੰਤੂ ਸੋਹਣੀ ਉਹਦੇ ਪਾਸੋਂ ਬਹੁਤ ਦੂਰ ਸੀ ਅਸਮਾਨੀ ਤਾਰਿਆਂ ਨਾਲੋਂ ਵੀ ਦੂਰ ਸੋਹਣੀ ਤਾਂ ਉਹਦੇ ਲਈ ਲਾਜਵੰਤੀ ਦਾ ਬੂਟਾ ਸੀ ਜਿਹੜਾ ਹੱਥ ਲਾਇਆ ਕੁਮਲਾ ਜਾਂਦਾ ਏ ਇੱਕ ਦਿਨ ਸੋਹਣੀ ਮਹੀਵਾਲ ਲਈ ਪੱਤਾ ਲੈ ਕੇ ਆ ਗਈ ਉਹਦਾ ਚੋਚੋਪੈਂਦਾ ਰੂਪ ਮਹੀਵਾਲ ਨੂੰ ਤੜਪਾ ਗਿਆ ਉਸੋ ਆਪਣੇ ਦਿਲ ਸੋਹਣੀ ਅੱਗੇ ਫੋਲ ਸੁੱਟਿਆ ਸੋਹਣੀ ਮੈਂ ਤੇਰੇ ਪਿੱਛੇ ਆਪਣੇ ਮਾਂ ਬਾਪ ਅਤੇ ਪਿਆਰਾ ਦੇਸ਼ ਛੱਡ ਦਿੱਤੇ ਪਰ ਤੂੰ ਇਹ ਜੀਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਹਜ਼ਾਰਾਂ ਲੱਖਾਂ ਦੀ ਦੌਲਤ ਨੂੰ ਲੱਤ ਮਾਰ ਕੇ ਮੈਂ ਤੇਰੀਆਂ ਮੱਜਾਂ ਚਾਰ ਰਿਹਾ ਕੁਝ ਵੇਮ ਕਰ ਸੋਹਣੀਏ ਕੁਝ ਦਰਸ ਕਰ ਹੁਸਨ ਪਰਿਏ ਸੋਹਣੀ ਦੇ ਹੁਸਨਾ ਚਿਹਰੇ ਤੇ ਲਾਲੀ ਦੀ ਲਹਿਰ ਦੌੜ ਗਈ ਉਹਨੇ ਮਹੀਵਾਲ ਨੂੰ ਆਪਣੀ ਮੁਹੱਬਤ ਦੀ ਸ਼ਕਤੀ ਦਹਲੀਜ਼ ਚੜਾ ਦਿੱਤੀ ਸੋਹਣੀ ਦੁਨੀਆ ਦੀ ਸਾਰੀ ਦੌਲਤ ਆ ਜੇ ਮੇਰੀ ਚੋਲੀ ਵਿੱਚੇ ਮੇਰੇ ਨਾਲੋਂ ਅਮੀਰ ਹੁਣ ਦੁਨੀਆ ਵਿੱਚ ਦੂਜਾ ਕੋਈ ਨਹੀਂ ਮਹੀਵਾਲਾ ਮੈਂ ਆਪਣੀ ਪਾਕ ਮੁਹੱਬਤ ਤੇਰੇ ਖਵਾਲੇ ਕਰ ਦਿੱਤੀ ਹੈ ਮੈਂ ਵਫਾ ਨਿਭਾਵਾਂਗੀ ਇਸ਼ਕ ਨੂੰ ਦਾਗ ਨਹੀਂ ਲੱਗਣ ਦੇਾਂਗੀ ਸੋਹਣੀ ਮਹੀਵਾਲ ਹਰ ਰੋਜ਼ ਬੇਲੇ ਵਿੱਚ ਪਿਆਰ ਮਿਲਨੀਆਂ ਮੰਨਦੇ ਰਹੇ ਬੇਲੇ ਵਿੱਚ ਸੋਹਣੀ ਦਾ ਰੋਜ਼ ਮਹੀਵਾਲ ਪਾਸ ਜਾਣਾ ਕਈ ਖਚਰੀਆਂ ਨਜ਼ਰਾਂ ਨੂੰ ਖੁਣਕ ਗਿਆ ਉਹਨਾਂ ਦੇ ਇਸ਼ਕ ਦੀ ਚਰਚਾ ਸ਼ੁਰੂ ਹੋ ਗਈ ਤੂੰ ਹਸਨੀ ਦਿਲ ਰਾਜ਼ੀ ਮੇਰਾ ਲੱਗਦੇ ਨੇ ਬੋਲ ਪਿਆਰੇ ਚੱਲ ਕਿਦਰੇ ਦੋ ਗੱਲਾਂ ਕਰੀਏ ਵਹੇ ਕੇ ਨਦੀ ਕਿਨਾਰੇ ਲੋਕ ਲੁੱਕ ਲਾਈਆਂ ਪ੍ਰਗਟ ਹੋਈਆਂ ਵੱਜ ਗਏ ਢੋਲ ਨਿਗਾਰੇ ਸੋਹਣੀ ਆ ਜਾਨੀ ਡੁੱਬਦਿਆਂ ਨੂੰ ਰੱਬ ਤਾਰੇ ਤੁੱਲੇ ਨੂੰ ਵੀ ਸੋਹਣੀ ਮਹੀਵਾਲ ਦੇ ਪ੍ਰੇਮ ਬਾਰੇ ਸੂ ਮਿਲ ਗਈ ਦੋ ਜਵਾਨੀਆਂ ਦੀ پاک ਮੁਹੱਬਤ ਨੂੰ ਉਹਨਾ ਪਰਵਾਨਾ ਕੀਤਾ ਮਹੀਵਾਲ ਨੂੰ ਚਾਕੋ ਜਵਾਬ ਮਿਲ ਗਿਆ ਤੇ ਸੋਹਣੀ ਨੂੰ ਉਹਨਾ ਗੁਜਰਾਤ ਦੇ ਇੱਕ ਹੋਰ ਕੁਮਾਰਾ ਦੇ ਮੁੰਡੇ ਨਾਲ ਵਿਆਹ ਦਿੱਤਾ ਸੋਹਣੀ ਮਹੀਵਾਲ ਲਈ ਤੜਫਦੀ ਰਹੀ ਵਹੀ ਵਾਂਹ ਸੋਹਣੀ ਦੇ ਵੈਰਾਗ ਵਿੱਚ ਵੰਜੂ ਕੇਰਦਾ ਰਹਾ ਛੋਟੀ ਲੋਕ ਲਾਜ ਨੇ ਦੋ ਪਿਆਰੇ ਵਿਛੋੜ ਦਿੱਤੇ ਦੋ ਨੂੰਹਾਂ ਕਾਇਲ ਕਰ ਦਿੱਤੀਆਂ ਇੱਜ਼ਤ ਬੇਗੋ ਮਹੀਵਾਲ ਬਣਿਆ ਮਹੀਵਾਲ ਵਹੀ ਵਾਲੋਂ ਫਕੀਰ ਬਣ ਗਿਆ ਤੇ ਗੁਜਰਾਤ ਤੋਂ ਵਜ਼ੀਰਾਬਾਦ ਦੇ ਪਾਸੇ ਇੱਕ ਮੀਲ ਦੀ ਦੂਰੀ ਤੇ ਚਨਾਹ ਦਰਿਆ ਦੇ ਪਾਰਲੇ ਕੰਡੇ ਝੁੱਗੀ ਜਾ ਪਾਈ ਸੋਹਣੀ ਹੁਣ ਆਪਣੇ ਸੌਰੇ ਘਰ ਰਹੇ ਰਹੀ ਸੀ ਇੱਕ ਦਿਨ ਫਕੀਰ ਬਣਿਆ ਮਹੀਵਾਲ ਸੋਹਣੀ ਨੂੰ ਜਾਂ ਮਿਲਿਆ ਤੇ ਉਹਨਾਂ ਹਰ ਰੋਜ਼ ਅੰਦੀ ਰਾਤ ਮਗਰੋਂ ਚਨਾ ਦੇ ਕੰਢੇ ਮਿਲਣਾ ਨੀਅਤ ਕਰ ਲਿਆ ਅੰਦੀ ਰਾਤ ਗੁਜ਼ਰਦੀ ਸੋਹਣੀ ਆਪਣੇ ਘਰਦਿਆਂ ਤੋਂ ਚੋਰੀ ਉੱਠਦੀ ਤੇ ਇੱਕ ਮੀਲ ਬੇਲੇ ਦੇ ਤਰਾ ਤਰਾਹ ਕਰ ਰਹੇ ਸੁਨਸਾਨ ਰਾਹਾਂ ਵਿੱਚੋਂ ਲੰਘਦੀ ਹੋਈ ਆਪਣੇ ਮਹੀਵਾਲ ਨੂੰ ਜਾਂ ਮਿਲਦੀ ਮਹੀਵਾਲ ਪਾਰੋਂ ਕਾਲੀ ਬੋਲੀ ਰਾਤ ਵਿੱਚ ਚਨਾ ਪਾਰ ਕਰਕੇ ਆਉਂਦਾ ਸਤਾਰਿਆਂ ਜਿਹੜੇ ਚੰਦੋਏ ਦੀ ਛਾਂ ਥੱਲੇ ਦੋ ਕਾਇਲ ਰੂਹਾ ਮਿਲਦੀਆਂ ਪਿਆਰੀਆਂ ਰਸ ਭਰੀਆਂ ਤੇ ਨਾਮ ਮੁਪਕਣ ਵਾਲੀਆਂ ਗੱਲਾਂ ਕਰਦੀਆਂ ਇੱਕ ਰਾਤ ਚਨਾਪਾਰ ਕਰੰਦੇ ਮਹੀਂਵਾਲ ਦੇ ਕਿਸੇ ਜਾਨਵਰ ਨੇ ਚੱਕ ਮਾਰਿਆ ਤੇ ਉਹਦਾ ਪੱਟ ਚੀਰ ਸੁਟਿਆ ਹੁਣ ਉਹਦੇ ਲਈ ਤੈਰਨਾ ਮੁਸ਼ਕਲ ਹੋ ਗਿਆ ਸੀ ਅਗਲੀ ਰਾਤ ਸੋਹਣੀ ਆਪਣੇ ਨਾਲ ਮਿੱਟੀ ਦਾ ਪੱਕਾ ਘੜਾ ਲੈ ਗਈ ਘੜੇ ਦੀ ਮਦਦ ਨਾਲ ਉਹਨੇ ਚਨਾਪਾਰ ਕੀਤਾ ਤੇ ਮਹੀਂਵਾਲ ਦੀ ਝੁੱਗੀ ਵਿੱਚ ਜਾ ਪੁੰਜੀ ਮਹੀਂਵਾਲ ਸੋਹਣੀ ਨੂੰ ਮਿਲ ਕੇ ਆਪਣੀ ਪੀੜ ਖੋਲ ਗਿਆ ਤੈਨੂੰ ਪਾ ਕੇ ਸੋਹਣੀਏ ਮੇਰਾ ਦੁੱਖ ਅੱਧਾ ਰਹਿ ਗਿਆ ਤੋ ਤਾਂ ਮਰਦਾਂ ਨਾਲੋਂ ਵੀ ਤਕਲੀ ਨਿਕਲੀ ਐਨੀ ਕਾਲੀ ਬੋਲੀ ਰਾਤ ਵਿੱਚ ਐਡੇ ਵੱਡੇ ਦਰਿਆ ਨੂੰ ਪਾਰ ਕਰਨਾ ਇੱਕ ਔਰਤ ਲਈ ਬਹੁਤ ਵੱਡੀ ਗੱਲ ਏ ਉਹ ਹਰ ਰੋਜ਼ ਦਰਿਆ ਪਾਰ ਕਰਕੇ ਮਹੀਵਾਲ ਪਾਸ ਜਾਂਦੀ ਅਤੇ ਆਉਂਦੀ ਹੋਈ ਘੜੇ ਨੂੰ ਸਰਕੜੇ ਦੇ ਬੂਝੇ ਵਿੱਚ ਲੁਕੋ ਦੇਂਦੀ ਸੋਹਣੀ ਦੇ ਹਰ ਰੋਜ਼ ਅੱਧੀ ਰਾਤੋਂ ਬਾਹਰ ਜਾਣ ਤੇ ਉਹਦੀ ਨਨਣ ਨੂੰ ਸ਼ੱਕ ਹੋ ਗਿਆ ਇੱਕ ਦਿਨ ਉਹ ਵੀ ਸੋਹਣੀ ਦੇ ਮਗਰ ਤੁਰ ਪਈ ਸੋਹਣੀ ਨੂੰ ਆਪਣੇ ਮਗਰ ਆਉਣ ਦੀ ਕਦਮਾਂ ਦੀ ਆਵਾਜ਼ ਵੀ ਸੁਣਾਈ ਦਿੱਤੀ ਪਰੰਤੂ ਉਹਨੇ ਆਪਣੇ ਹੀ ਕਦਮਾਂ ਦੀ ਆਵਾਜ਼ ਦਾ ਭੁਲੇਖਾ ਜਾਣ ਕੇ ਗੱਲ ਆਈ ਗਈ ਕਰ ਛੱਡੀ ਸੋਹਣੀ ਦਰਿਆ ਤੇ ਪੁੱਜੀ ਤਕੜੇ ਦੇ ਬੂਜੇ ਵਿੱਚੋਂ ਕੜਾ ਚੁੱਕ ਕੇ ਆ ਤੇ ਦਰਿਆ ਵਿੱਚ ਖਿਲ ਪਈ ਉਹਦੀ ਨਨਾਨ ਦੂਰ ਖੜੀ ਸਭ ਕੁਝ ਤੱਕਦੀ ਰਹੀ ਸੋਹਣੀ ਕੁਝ ਸਮੇਂ ਮਧਰੋਂ ਵਾਪਸ ਪਰਤੀ ਤੇ ਕੜਾ ਉਸੇ ਥਾਂ ਤੇ ਲੁਕੋ ਦਿੱਤਾ ਉਹਦੀ ਨਨਾਨ ਛੋਪਲੇ ਛੋਪਲੇ ਕਦਮੀ ਸੋਹਣੀ ਤੋਂ ਪਹਿਲੂ ਘਰ ਪੁੱਜ ਗਈ ਦਿਨੇ ਨਨਾਨ ਨੇ اپنی مانو ਸੋਹਣੀ ਦੇ ਦਰਿਆ ਪਾਰ ਕਰਕੇ ਮਹੀਵਾਲ ਨੂੰ ਮਿਲਣ ਜਾਣ ਦੀ ਸਾਰੀ ਵਾਰਤਾ ਜਾਂ ਸੁਣਾਈ ਅੱਧੀ ਰਾਤ ਲੰਗੀ ਸੋਹਣੀ ਉઠી ਬਾਹਰ ਕੋਪੂ ਹਨੇਰਾ पसਰਿਆ ਹੋਇਆ ਸੀ ਸਾਰੇ ਅਸਮਾਨ ਤੇ ਬੱਦਲ ਛਾਏ ਹੋਏ ਸਨ ਸੋਹਣੀ ਨੇ ਦਰੋਂ ਬਾਹਰ ਪੈਰ ਰੱਖਿਆ ਹੀ ਸੀ ਕਿ ਬਿਜਲੀ ਕੜਕੜਾਈ ਉਹਦਾ ਦਿਲ ਕੰਬ ਗਿਆ ਪਰੰਤੂ ਉਸ ਪੈਰ ਪਿੱਛੇ ਨਾ ਮੁੜੇ ਉਹਦਾ ਮਹੀਵਾਲ ਉਹਨੂੰ ਉਡੀਕਦਾ ਪਿਆ ਸੀ ਦੂਰ ਪਾਰਲੇ ਕੰਡੇ ਉਹਦਾ ਇੰਤਜ਼ਾਰ ਕਰ ਰਿਹਾ ਸੀ ਉਹ ਆਪਣਾ ਦਿਲ ਤਕੜਾ ਕਰਕੇ ਤੁਰ ਪਈ ਰਾਹ ਨਜ਼ਰੀ ਨਹੀਂ ਸੀ ਪੈਂਦਾ ਰਾਹ ਵਿੱਚ ਅਨੇਕਾਂ ਕੰਡੇ ਤੇ ਝਾੜੀਆਂ ਖਿੰਡੀਆਂ ਪਈਆਂ ਸਨ ਉਹ ਡਿਗਦੀ ਟਹਿੰਦੀ ਝਾੜੀਆਂ ਛਾਫਿਆਂ ਵਿੱਚ ਫਸਦੀ ਲਹੂ-ਲੁਹਾਨ ਹੋਈ ਚਨਾ ਦੇ ਕੰਡੇ ਤੇ ਪੁੱਜ ਗਈ ਉਸ ਸਰਕਣੇ ਦੇ ਬੂਜੇ ਵਿੱਚੋਂ ਘੜਾ ਚੁੱਕ ਲਿਆ ਕਣੇ ਨੂੰ ਉਸ ਆਪਣੀ ਆਦਤ ਅਨੁਸਾਰ ਟੁੰਕਾ ਕੇ ਵੇਖਿਆ ਪਹਿਲਾ ਵਰਗੀ ਟੁੰਕਾਰ ਨਹੀਂ ਸੀ ਆ ਕਿਸੇ ਪਾਪੀ ਨੇ ਪੱਕੇ ਦੀ ਥਾਂ ਕੱਚਾ ਰੱਖ ਦਿੱਤਾ ਸੀ ਲੋਬਤ ਨਵੇਂ ਇਮਤਿਹਾਨ ਵਿੱਚ ਪਾ ਦਿੱਤੀ ਸੀ ਪਾਰਲੇ ਕੰਡੇ ਮਹੀਂ ਵਾਲਦੀ ਚੁੱਗੀ ਵਿੱਚ ਦੀਵਾ ਡਮਟਮ ਰਿਹਾ ਸੀ ਤੇ ਮਹੀਂਵਾਲ ਸੁਰੀਲੀ ਬੰਸਰੀ ਦੀਨ ਤਾਲਾ ਤੇ ਪਿਆਰੇ ਬੋਲ ਗਾਉਂਦਾ ਪਿਆ ਸੀ ਹੋਲੇ ਕੰਡੇ ਸੋਹਣੀ ਕੱਚਾ ਕੜਾ ਚੁੱਕੀ ਸੋਚਾ ਵਿੱਚ ਡੁੱਬੀ ਖੜੀ ਸੀ ਵਿਚਕਾਰ ਦਰਿਆ ਪੂਰੇ ਸਿਖਰ ਤੇ ਸੀ ਅਸਮਾਨ ਤੇ ਕਹਿਰਾਂ ਦੀ ਬਿਜਲੀ ਲਿਸ਼ਕ ਰਹੀ ਸੀ ਕੀ ਹੋਇਆ ਕੜਿਆ ਤੂੰ ਪੱਕੇੋਂ ਕੱਚਾ ਬਣ ਗਿਓ ਮੈਂ ਪਿੱਛੇ ਨਹੀਂ ਪਰਤਾਂਗੀ ਆਪਣਾ ਕੌਲ ਪੂਰਾ ਕਰਾਂਗੀ ਮੈਂ ਮਰਦ ਜਾਤ ਪਾਸੋਂ ਵੀ ਉਲੰਭਾ ਨਹੀਂ ਖਟਾਂਗੀ ਆਪਣੀ ਵਫਾ ਨਿਭਾਵਾਂਗੀ ਚਾਹੇ ਮੈਨੂੰ ਆਪਣੀ ਜ਼ਿੰਦਗੀ ਕਿਉਂ ਨਾ ਵਾਰਨੀ ਪੈ ਜਾਵੇ ਸੋਹਣੀ ਨੇ ਸੱਚੇ ਰੱਬ ਅੱਗੇ ਦੋਨੋਂ ਹੱਥ ਜੋੜੇ ਤੇ ਕੱਚੇ ਘੜੇ ਨਾਲ ਦਰਿਆ ਵਿੱਚ ਖਿਲ ਪਈ ਰਾਤ ਹਨੇਰੀ ਲਿਸ਼ਕਣ ਤਾਰੇ ਕੱਚੇ ਘੜੇ ਤੇ ਮੈਂ ਦਰਦੀ ਵੇਖੀ ਰੱਬਾ ਖੈਰ ਕਰੀ ਤੇਰੀ ਆਸਤੇ ਮੂਹ ਨਾ ਡਰਦੀ ਮੂਹ ਜ਼ੋਰ ਪਾਣੀਆਂ ਅੱਗੇ ਕੱਚਿਆਂ ਨੇ ਕਿੱਥੋਂ ਫੇਰਨਾ ਹੋਇਆ ਸੋਹਣੀ ਅਜੇ ਥੋੜੀ ਦੂਰ ਹੀ ਗਈ ਸੀ ਕਿ ਕੜਾ ਖੁਰ ਗਿਆ ਉਹ ਆਪਣੇ ਹੱਥ ਪੈਰ ਮਾਰਨ ਲੱਗੀ ਹੋਰ ਕੁਝ ਗਜ਼ ਵਧੀ ਕਹਿਰਾਂ ਦਾ ਪਾਣੀ ਵਗ ਰਿਹਾ ਸੀ ਉਹਦਾ ਸਾਹ ਟੁੱਟਣ ਲੱਗਾ ਮਹੀਵਾਲਾ ਮਹੀਵਾਲਾ ਆਮ ਲੈ ਮਹੀਵਾਲਾ ਤੇ ਸੋਹਣੀ ਦੀ ਆਵਾਜ਼ ਗੁਆਚ ਗਈ ਪਾਣੀ ਦੀ ਇੱਕ ਤੇਜ਼ ਲਹਿਰ ਉਹਨੂੰ ਆਪਣੇ ਨਾਲ ਵਹਾ ਕੇ ਲੈ ਗਈ ਬੜੇ ਜ਼ੋਰਾਂ ਦੀ ਬਿਜਲੀ ਕੜਕੀ ਬਿਜਲੀ ਦੇ ਲਿਸ਼ਕਾਰੇ ਵਿੱਚ ਮਹੀਵਾਲ ਨੂੰ ਪਾਣੀਆਂ ਨਾਲ ਘੋਲ ਕਰੇਂਦੀ ਸੋਹਣੀ ਵਖਾਈ ਦਿੱਤੀ ਸੋਹਣੀਏ ਦਿਲ ਨਾ ਛੱਡੀ ਮੈਂ ਆਇਆ ਮਹੀਵਾਲ ਨੇ ਆਪਣੇ ਪੂਰੇ ਜ਼ੋਰ ਨਾਲ ਆਵਾਜ਼ ਮਾਰੀ ਅਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਹ ਮੁਸ਼ਕਿਲ ਨਾਲ ਚੰਨ ਦੇ ਅਧਰ ਵਿਚਕਾਰ ਪੁੱਜਿਆ ਹੀ ਸੀ ਕਿ ਉਹਨੇ ਬਿਜਲੀ ਦੇ ਲਿਸ਼ਕਾਰੇ ਵਿੱਚ ਆਪਣੇ ਤੋਂ ਚੰਦ ਕਦਮਾਂ ਦੀ ਦੂਰੀ ਤੇ ਰੋਣੀ ਜਾਂਦੀ ਸੋਹਣੀ ਤੱਕੀ। ਉਹਨੇ ਬੜੇ ਜ਼ੋਰ ਨਾਲ ਹੱਥ ਮਾਰੇ ਤੇ ਬੇਸੁਰਤ ਸੋਹਣੀ ਨੂੰ ਫੜ ਲਿਆ ਅਤੇ ਕੰਡੇ ਵੱਲ ਨੂੰ ਵਧਣ ਲੱਗਾ। ਦਰਿਆ ਅਜੇ ਪੂਰਾ ਛੜਿਆ ਹੋਇਆ ਸੀ। ਕੋਈ ਕੋਈ ਪੇਸ਼ ਨਹੀਂ ਸੀ ਜਾ ਰਹੀ। ਪੂਰਾ ਅੱਧਾ ਦਰਿਆ ਅਜੇ ਉਸ ਪਾਰ ਕਰਨਾ ਸੀ। ਉਸ ਬੜੀ ਕੋਸ਼ਿਸ਼ ਕੀਤੀ ਪਰੰਤੂ ਉਹਦਾ ਸਾਹਦ ਵਿਚਾਰ ਹੀ ਟੁੱਟ ਗਿਆ ਪਾਣੀ ਦੀ ਇੱਕ ਕਹਿਰਾ ਭਰੀ ਲਹਿਰ ਉਹਨੂੰ ਸੋਹਣੀ ਸਮੇਤ ਵਾਹਾਂ ਕੇ ਲੈ ਗਈ ਮਹੀ ਵਾਲਦੀ ਝੁੱਗੀ ਵਿੱਚ ਟਿਮਟਮਾਉਂਦਾ ਦੀਵਾ ਚ ਰੋਕਣਾ ਬੋਝ ਚੁੱਕਾ ਸੀ ਜਿਸ ਸਦਕ ਦਿੱਲੀ ਨਾਲ ਸੋਹਣੀ ਨੇ ਆਪਣੀ ਪ੍ਰੀਤ ਨਿਭਾਈ ਹੈ ਉਸ ਸਦਕਾ ਪੰਜਾਬ ਦਾ ਲੋਕमानस ਅਜ ਵੀ ਉਸਦੇ ਸਦਕ ਨੂੰ ਵਾਰ ਵਾਰ ਪ੍ਰਣਾਮ ਕਰਦਾ ਹੈ ਸੋਹਣੀ ਜਹੀ ਕਿਸੇ ਪ੍ਰੀਤ ਕੀ ਕਰਨੀ ਉਹਦੀ ਪ੍ਰੀਤ ਵੀ ਪਾਣੀ ਪਰਦੀ ਵਿੱਚ ਚਨਾਵਾ ਦੇ ਸੋਹਣੀ ਆਪ ਡੁੱਬੀ ਰੂਹ ਤਰਦੀ